ਸ਼੍ਰੀ ਵਾਹਿਗੁਰੂ। ਚਕਰ ਚਿਹਨ ਅਰ ਬਰਨ ਜਾਤ ਅਰ ਬਾਤ ਨਹਿਨ ਜੇਹਿ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇਹਿ। ਅਚਲ ਮੂਰਤ ਅਨੁਭਉ ਪ੍ਰਕਾਸ਼। ਅਮਿਤਾਜ ਕਹੀਜੈ ਕੋਟ ਇੰਦਰ ਇੰਦਰਾਨ ਸਾਹੇ ਸਾਹਾਨ ਗਣੀਜੈ। ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ ਬਿਧ ਲੋਕ ਸੁਣਿਓ ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ। ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ। ਨਾਨਕ ਤਿਨਾ ਬਖਸ਼ੰਤ ਹੈ, ਨਾਨਕ ਤਿਨਾ ਬਖਸ਼ੰਤ ਹੈ, ਨਾਨਕ ਤਿਨਾ ਬਖਸ਼ੰਤ ਹੈ, ਨਾਨਕ ਤਿਨਾ ਬਖਸ਼ੰਤ ਹੈ, ਨਾਨਕ ਤਿਨਾ ਬਖਸ਼ੰਤ ਹੈ।
ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ। ਜਿਨ ਘਰ ਵਸਿਆ ਕੰਤ। ਜਿਨ ਘਰ ਵਸਿਆ ਕੰਤ, ਜਿਨ ਘਰ ਵਸਿਆ ਕੰਤ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ। ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ। ਜਿਨ ਕੇ ਕੰਤ ਦਿਸ਼ਾ ਪੁਰੀ। ਸਾ ਨੀ ਸਾ ਸਾ ਨੀ ਸਾ। ਸਾ ਮਾ ਪ ਗ ਗ ਮ ਗ ਮ ਗ ਮ ਗ ਮ ਗ ਨੀ ਧਾ ਪ ਮ ਗ ਮ ਧ ਨੀ ਸਾ, ਗ ਮ ਧ ਨੀ ਸਾ। ਨਾਨਕ ਤਿਨਾ ਬਸੰਤ ਹੈ, ਨਾਨਕ, ਨਾਨਕ ਤਿਨਾ ਬਸੰਤ ਹੈ, ਨਾਨਕ, ਨਾਨਕ ਤਿਨਾ ਬਸੰਤ ਹੈ। ਜਿਨ ਕੇ ਕੰਤ ਦਿਸ਼ਾ ਪੁਰੀ, ਜਿਨ ਕੇ ਜਿਨ ਕੇ ਕੰਤ ਦਿਸ਼ਾਪੁਰੀ, ਜਿਨ ਕੇ ਕੰਤ ਦਿਸ਼ਾਪੁਰੀ, ਜਿਨ ਕੇ ਕੰਤ ਦਿਸ਼ਾਪੁਰੀ। ਨਾਨਕ ਤਿਨਾ ਬਸੰਤ ਹੈ, ਜਿਨ ਘਰ ਵਸਿਆ ਕੰਤ। ਜਿਨ ਕੇ ਕੰਤ ਦਿਸ਼ਾਪੁਰੀ, ਸੇ ਅਹਨਿਸ ਫਿਰੈ ਜਲੰਤ। ਰਾਗ ਬਸੰਤ। ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ 31 ਰਾਗ ਪ੍ਰਧਾਨਤਾ ਰੱਖਦੇ ਨੇ। ਵੈਸੇ ਜੇ ਗਿਣਤੀ ਕਰੀਏ ਨਾ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ 62 ਰਾਗ ਨੇ, 62। ਕਦੇ ਨੋਟ ਕਰਿਓ, 31 ਰਾਗ ਨੇ, ਪਰ 31 ਉਹਨਾਂ ਦੇ ਪ੍ਰਕਾਰ ਨੇ। ਗੌੜੀ ਗਵਾਰੇਰੀ, ਗੌੜੀ ਬੈਰਾਗਣ, ਇਸ ਤਰ੍ਹਾਂ। ਗੌੜੀ ਤਾਂ ਇੱਕ ਰਾਗ ਹੈ ਨਾ। ਹੁਣ ਗੌੜੀ ਦੇ ਪ੍ਰਕਾਰ, ਗੌੜੀ ਬੈਰਾਗਣ, ਗੌੜੀ ਗਵਾਰੇਰੀ, ਮਾਰੂ ਸੋਲਹੇ, ਇਸ ਤਰ੍ਹਾਂ। 62 ਰਾਗਾਂ ਵਿੱਚ ਬਾਣੀ ਦਰਜ ਹੈ। ਤੇ ਰਾਗੀ ਸਿੰਘ ਦੀ ਇਹ ਸਭ ਤੋਂ ਵੱਡੀ ਖਾਸੀਅਤ ਹੈ ਵੀ ਉਹ ਪਹਿਲਾ ਰਾਗ ਵਿੱਚ ਸ਼ਬਦ ਪੜ੍ਹੇ। ਜੇ ਰਾਗੀ ਸਿੰਘ ਕੋਈ ਰਾਗ ਨਹੀਂ ਜਾਣਦਾ ਤੇ ਉਹ ਰਾਗੀ ਸਿੰਘ ਨਹੀਂ ਹੋ ਸਕਦਾ। ਰਾਗੀ ਰਾਗ ਗਾਵੇ, ਰਾਗ ਵਿੱਚ ਸ਼ਬਦ ਪੜ੍ਹੇ ਪਹਿਲਾ। ਆਓ ਹੁਣ ਬਸੰਤ ਰਾਗ, ਰੁੱਤ ਬਸੰਤ ਦੀ ਚੱਲਦੀ ਹੈ। ਨਾਨਕ ਤਿਨਾ ਬਸੰਤ ਹੈ, ਉਹਨਾਂ ਦੇ ਘਰੇ ਸਦਾ ਬਹਾਰ ਬਸੰਤ ਰਹਿੰਦੀ ਹੈ। ਮਹਾਰਾਜ, ਕਿਹਨਾਂ ਦੇ ਘਰੇ? ਕਹਿੰਦੇ ਜਿਨ ਘਰ ਵਸਿਆ ਕੰਤ। ਜਿਨ੍ਹਾਂ ਜੀਵ ਰੂਪ ਇਸਤਰੀਆਂ ਦੇ ਹਿਰਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਕੰਤ ਪਤੀ ਪਰਮੇਸ਼ਵਰ ਦਾ ਵਾਸ ਰਹਿੰਦਾ ਹੈ ਨਾ, ਮਹਾਰਾਜ ਕਹਿੰਦੇ ਨਾਨਕ ਤਿਨਾ ਬਸੰਤ ਹੈ, ਉਹਨਾਂ ਦੇ ਘਰ ਭਾਈ ਸਦਾ ਬਸੰਤ ਬਹਾਰ ਰਹਿੰਦੀ ਹੈ। ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਜਿਉਂਦਾ ਰਹੋ। ਜਿਨ ਕੇ ਕੰਤ ਦਿਸ਼ਾ ਪੂਰੀ, ਜਿਨ ਕੇ ਕੰਤ ਦਿਸ਼ਾ ਪੂਰੀ, ਸੇ ਅਨਸ ਫਿਰੈ ਜਲੰਤ। ਸੇ ਅਨਸ ਫਿਰੈ ਜਲੰਤ, ਨਾਨਕ ਤਿਨਾ ਬਸੰਤ, ਨਾਨਕ ਤਿਨਾ ਬਸੰਤ ਹੈ, ਨਾਨਕ, ਨਾਨਕ ਤਿਨਾ ਬਸੰਤ। ਪਹਿਲ ਬਸੰਤੈ ਆਗਮਨ, ਪਹਿਲ ਬਸੰਤ ਆਗਮਨ, ਆਗਮਨ, ਪਹਿਲ ਬਸੰਤ ਆਗ, ਪਹਿਲ ਬਸੰਤ ਆਗ, ਪਹਿਲ, ਪਹਿਲ ਆਗ, ਪਹਿਲ, ਪਹਿਲ ਬਸੰਤ ਆਗਮਨ। ਪਹਿਲ ਬਸੰਤ ਆਗਮਨ, ਪਹਿਲ ਬਸੰਤ ਆਗਮਨ, ਪਹਿਲਾ ਬੋਲਿਓ ਸੋਏ। ਪਹਿਲਾ ਬੋਲਿਓ ਸੋਏ, ਨਾਨਕ ਤਿਨਾ ਬਸੰਤ ਹੈ।
ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ, ਨਾਨਕ ਤਿਨਾ ਬਸੰਤ ਹੈ। ਜਿਤ ਮੌਲਿਓ ਸਭ ਮੌਲੀਐ, ਆ ਜਿਤ ਮੌਲਿਓ ਸਭ ਮਾ, ਜਿਤ ਮੌਲਿਓ ਸਭ ਮੌਲ, ਜਿਤ ਮੌਲਿਓ ਸਭ ਆ, ਜਿਤ ਮੌਲਿਓ ਸਭ ਮੌਲੀਐ, ਜਿਤ ਮੌਲਿਓ ਸਭ ਮੌਲੀਐ, ਤਿਸੈ ਨ ਮੌਲੈ ਕੋਇ, ਤਿਸੈ ਨ ਮੌਲੈ ਕੋਇ, ਜਿਤ ਮੌਲਿਓ ਸਭ ਮੌਲੀਐ। ਪਹਿਲ ਬਸੰਤ ਆਗਮਨ ਪਹਿਲਾ ਮੌਲਿਆ ਸੋਏ, ਜਿਤ ਮੌਲਿਓ ਸਭ ਮੌਲੀਐ, ਜਿਤ ਮੌਲਿਓ ਸਭ ਮੌਲੀਐ, ਤਿਸੈ ਨਾ ਮੌਲੈ ਕੋਇ, ਤਿਸੈ ਨਾ ਮੌਲੈ ਕੋਇ। ਨਾਨਕ ਤਿਨਾ ਬਸੰਤ, ਨਾਨਕ ਤਿਨਾ ਬਸੰਤ ਹੈ, ਜਿਨ ਘਰ ਵਸਿਆ ਕੰਤ, ਜਿਨ ਘਰ ਵਸਿਆ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ, ਨਾਨਕ ਤਿਨਾ, ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ।